ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ, ਵੱਛੀ ਬੜੀ ਟੌਪ ਕਲਾਸ ਦਿੱਤੀ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ ਯਾਰ। ਆ ਜੀ ਬਾਈ ਜੀ। ਕਿਆ
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਈ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਹੋ? ਵਧੀਆ।
ਹਾਂ, ਬਹੁਤ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਡਾਕਟਰ ਬਹੁਤ ਚੰਗਾ ਚੱਲਦਾ। ਹੁਣ ਕੱਲ ਵੀ ਆਪਾਂ ਵੀਡੀਓ ਪਾਈ ਸੀ, ਬੈਠਾਂ ਦੇ ਮੈਨੂੰ ਇੰਨੇ ਕੁ ਫੋਨ ਆਏ ਆ, ਸੁਣੇ ਨਹੀਂ ਗਏ।
ਹੂੰ ਠੀਕ ਹੈ ਬਾਈ।
ਕੱਲ੍ਹ ਥੋੜਾ ਜਿਹਾ ਅਸੀਂ ਬਾਹਰ ਸੀਗੇ।
ਹੂੰ
ਹਾਂ, ਬੈਠਾਂ ਨਾਲ ਦੀ ਨਾਲ ਹੀ ਮੈਨੂੰ ਸੇਲ ਹੋ ਗਈਆਂ ਆਪਣੀਆਂ।
ਠੀਕ ਹੈ ਬਾਈ, ਮੁੱਲ ਵੀ ਜਾਇਜ਼ ਹੁੰਦੇ ਆ ਨਾ ਯਾਰ।
ਹਾਂ, ਮੁੱਲ ਡਾਕਟਰ ਜਾਇਜ਼ ਹੁੰਦੇ ਆ, ਜਾਨਵਰ ਆਪਣੇ ਕੋਲ ਸਾਰੇ ਸਾਫ਼ ਹੁੰਦੇ ਆ, ਸਾਫ਼ ਵਹਿੜਾਂ ਹੁੰਦੀਆਂ, ਮੁੱਲ ਜਾਇਜ਼ ਹੁੰਦੇ ਆ, ਫੇਰ ਹੀ ਗਾਹਕ ਲੈ ਜਾਂਦਾ।
ਹੂੰ ਸਹੀ ਗੱਲ ਆ ਬਾਈ।
ਹਾਂ, ਛੰਨਾ ਗੁਲਾਬ ਸਿੰਘ ਪਿੰਡ ਆ, ਸੰਗਾਰਾ ਨੌ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ ਹੈ।
ਹੂੰ ਬੋਲ ਦੋ ਜੀ। ਹੂੰ ਹੂੰ ਨੇੜੇ ਪਿੰਡ ਬਾਈ।
ਨੇੜੇ ਡਾਕਟਰ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ।
ਮੋਬਾਈਲ ਨੰਬਰ ਬੋਲ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਹੂੰ ਠੀਕ ਹੈ ਬਾਈ।
ਹਾਂ, ਬਾਕੀ ਇੱਕ ਡਾਕਟਰ ਹੋਰ ਆ, ਜਦੋਂ ਵੀ ਅਗਲੇ ਨੇ ਪਹਿਲਾਂ ਆਪਣੇ ਵੀਡੀਓ ਤੇ ਜਾਂ ਗਾਂ ਲੈਣੀ ਹੈ, ਦੇਖਣੀ ਹੈ, ਸਮਾਰ ਕੇ ਬਾਈ ਬਣੇ ਪਹਿਲਾਂ ਆਪਦੀ ਕਲੀਅਰ ਕਰ ਲਿਆ ਕਰਨ ਵੀ ਸਾਡੀ ਰਾਏ ਆ ਜਾਂ ਫਿੱਟ ਆ ਜਾਂ ਨਾ ਫਿੱਟ ਆ, ਵੀ ਜਾਂ ਪੈਸਿਆਂ ਦੀ ਜੱਜਮੈਂਟ ਪਹਿਲਾਂ ਕਰ ਲਿਆ ਕਰਨ।
ਇਹ ਬਾਈ ਦਾ। ਹੂੰ ਹੂੰ
ਉਹ ਵਿੱਚ ਬੰਦਾ ਨਾ ਹਜ਼ਾਰ ਦੋ ਹਜ਼ਾਰ ਸਾਈ ਪਾ ਦਿੰਦਾ, ਆਪਾਂ ਡੀਕੀ ਜਾਂਦੇ ਹੱਥ ਤੱਕ, ਮੁੜ ਕੇ ਕਹਿੰਦੇ ਵੀਰੇ ਯਾਰ ਪੈਸੇ ਨਹੀਂ ਬਣੇ, ਫਿਰ ਆਪਾਂ ਬੰਦਿਆਂ ਨੂੰ ਗਾਹਕਾਂ ਨੂੰ ਜਵਾਬ ਦੇਈ ਜਾਂਦੇ ਆ।
ਸਹੀ ਹੈ। ਹੂੰ ਸਹੀ ਗੱਲ ਆ। ਸਹੀ ਗੱਲ ਆ ਬਾਈ।
ਚੱਲ ਡੰਗਰ ਤਾਂ ਵਿਕ ਜਾਂਦਾ ਹੁੰਦਾ ਜਾਂ ਘੰਟਾ ਖੰਡ ਬਾਅਦ ਵਿਕ ਜਾਂਦਾ।
ਸਹੀ ਗੱਲ ਆ ਬਾਈ।
ਹਾਂ,
ਹੂੰ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ ਟੌਪ ਕਲਾਸ ਦੀ, ਕਿਹੜਾ ਸੂਆ ਸੂਈ ਹੈ,
ਇਹ ਡਾਕਟਰ ਦੂਜਾ ਸੂਆ ਸੂਈ ਹੈ, ਇਹ ਵੀਰੇ ਰਾਤ ਸੂਈ ਹੈ, ਜੇਰ ਜੂਰ ਕੰਪਲੀਟ ਆ, ਜੇਰ ਆ ਸਾਹਮਣੇ ਪਈ ਆ ਬੱਠਲ 'ਚ।
ਕਦੋਂ ਸੂਈ ਹੈ ਬਾਈ? ਠੀਕ ਆ। ਜੇਰ ਆ ਰੱਖੀ ਬੈਠਾ ਬਾਈ।
ਹਾਂ, ਤੇ ਬਾਕੀ ਡਾਕਟਰ ਤੂੰ ਬੱਚੀ ਦੇਖ ਮਗਰ ਦਿੱਤੀ ਬੈਠ ਨੇ, ਬਾਹਲੀ ਜ਼ਿਆਦਾ ਕੁਆਲਿਟੀ ਹੈ ਬੱਚੀ ਦੀ।
ਠੀਕ ਆ। ਕਿਆ ਬਾਤ ਆ ਯਾਰ, ਬੱਚਾ ਬੜਾ ਚੰਗਾ।
ਬਾਕੀ ਡਾਕਟਰ ਤੂੰ ਊਂ ਦੇਖ, ਬੱਚੀ ਨਸਲ ਵੀ ਬਹੁਤ ਹੈ ਤੇ ਊਂ ਵੀ ਕੱਦ ਵਿੱਢ ਤੇ ਜਾਨ ਜੂਨ ਬੱਚੀ 'ਚ ਬਹੁਤ ਜ਼ਿਆਦਾ ਹੈ।
ਹੂੰ ਹੂੰ ਸਹੀ ਗੱਲ ਆ, ਪਲੀ ਵੀ ਬਹੁਤ ਆ ਨਾ।
ਬਾਕੀ ਡਾਕਟਰ ਜਾਂ ਬੰਦਿਆਂ ਨੇ ਦੱਸਿਆ ਜੀ ਵੀ ਟੀਕਾ ਵੀ ਸਾਡਾ ਬਹੁਤ ਜ਼ਿਆਦਾ ਚੰਗਾ ਭਰਾਇਆ ਵਾ ਤੇ ਬੱਚਾ ਵੀ ਦੱਸਦਾ ਵੀ ਵਾਕਈ ਸਿਰਾ ਹੈ।
ਹੂੰ ਵਾਕਈ ਸਿਰਾ ਯਾਰ, ਮੂੰਹੋਂ ਬੋਲਦੀ ਆਪ ਜਿੰਨੀ ਮਰਜ਼ੀ ਤੇਰੀ।
ਹਾਂ, ਬੱਚ ਬਾਕੀ ਡਾਕਟਰ ਦੇ ਕਹਿਣ ਦੀ ਲੋੜ ਨਹੀਂ, ਬੱਚੀ ਆਪੀ ਦੱਸੂ ਵੀ ਬਹੁਤ ਜ਼ਿਆਦਾ ਚੰਗੀ ਹੈ।
ਹੂੰ ਸਹੀ ਗੱਲ ਆ ਬਾਈ, ਕਿਆ
ਬਾਕੀ ਡਾਕਟਰ ਯਾਰ ਇਹੋ ਜਿਹਾ ਬੱਚਾ ਛੇਤੀ ਟਾਮੀ ਗਾਂ ਹੀ ਦਿੰਦੀਆਂ ਨਹੀਂ, ਦਿੰਦੂ ਵੀ ਨਹੀਂ।
ਸਹੀ ਗੱਲ ਆ ਬਾਈ।
ਹਾਂ,
ਕਿਉਂ ਦੋ ਨਗ ਮਿਲਨੇ ਆ ਬੱਚੀ ਨੇ ਬਾਈ ਕਰਮ ਵਾਲੀ।
ਆਹ ਤਾਂ ਡਾਕਟਰ ਯਾਰ ਇੱਕ ਨਾ ਇੱਕ ਅੱਜ ਫ੍ਰੀ ਆ, ਫੇਰ ਆਪਾਂ ਅੱਗੇ ਦੱਸਦੇ ਹੁੰਦੇ ਇੱਕ ਨਾ ਇੱਕ ਫ੍ਰੀ ਆ।
ਸਹੀ ਗੱਲ ਆ ਬਾਈ, ਨਾਲ ਹੀ ਤਿਆਰ ਹੋਏ ਨੇ।
ਆਉਂਦੇ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ ਬੱਚੀ। ਬਾਕੀ ਆਪੀ ਦਿਖਾ ਦੇ ਕੁਆਲਿਟੀ, ਬੱਚੀ ਦੀ ਬਹੁਤ ਜ਼ਿਆਦਾ ਕੁਆਲਿਟੀ ਹੈ।
ਹੂੰ ਸਹੀ ਗੱਲ ਆ ਬਾਈ। ਤੇ ਕਿੰਨਾ ਕੁ ਬੋਲਾ ਬੂਲਾ ਕੱਢਿਆ ਬਾਈ?
ਬੋਲਾ ਡਾਕਟਰ ਆਪਾਂ ਇਹਦਾ ਮੰਨ ਕੇ ਚੱਲੋ ਪੰਜ ਤੋਂ ਛੇ ਕਿਲੋ ਕੱਢਿਆ, ਬੱਚੀ ਚੰਗਾ ਕੇ ਹਜੇ ਆਪਾਂ ਪ੍ਰੋਪਰ ਖਾਲੀ ਨਹੀਂ ਕਰੀ।
ਠੀਕ ਆ। ਓਕੇ।
ਬਾਕੀ ਡਾਕਟਰ ਬਾਹਲਾ ਤਾਂ ਨਹੀਂ ਕਹਿ ਸਕਦੇ, ਜਿਵੇਂ ਮਾਲਕਾਂ ਨੇ ਕਿਹਾ ਸਾਡਾ ਪੱਚੀ ਛੱਬੀ ਕਿਲੋ ਪਹਿਲਾਂ ਦਾ ਚੋਇਆ ਵਾ।
ਹੂੰ
ਬਾਕੀ ਆਪਦੀ ਅਗਲੇ ਦੀ ਸੇਵਾ ਤੇ ਹੈਗਾ। ਹਾਂ, ਬਾਕੀ ਜਾਨਵਰ ਵਾਕਈ ਦੱਸਦਾ ਵੀ ਬੱਚੇ ਚੂਈ ਬੱਚੀ ਦੁੱਧ ਵਾਲੀ ਹੈ, ਲੇਵਾ ਵੀ ਬਹੁਤ ਚੰਗਾ ਡਾਕਟਰ।
ਸੇਵਾ ਤੇ ਆ ਬਾਈ। ਹੂੰ ਲੇਵਾ ਦੇਖ ਹਨਾ, ਪੂਰਾ ਪੰਡ ਵਾਲਾ ਲੇਵਾ।
ਬਾਕੀ ਨਾ ਬਰੀਕ ਬਰੂਕ ਬੱਚੀ ਬਾਹਲੀ ਆ, ਦੇਖ ਤੂੰ ਲੇਵੇ ਠੰਡੀ ਸੀਲ ਲੈ ਲੈ
ਹੂੰ ਕਿਆ ਬਾਤ ਆ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕੁਛ ਨਹੀਂ।
ਬਾਹਲੀ ਡਾਕਟਰ। ਲੈ।
ਲੇਵਾ ਦੇਖ।
ਕੁਆਲਿਟੀ ਇੱਕ ਨੰਬਰ ਆ, ਤੋਰ ਦੇ ਇੱਧਰ।
ਬਾਕੀ ਡਾਕਟਰ ਵੱਡੀ ਗੱਲ ਕੀ ਹੈ, ਸੂਈ ਸਵਾਈ ਆ, ਮਗਰ ਬੱਚੀ ਆ, ਸਾਰਾ ਕੋਈ ਬੰਦਾ ਦੇਖ ਲੇ, ਕੋਈ ਨਾਲ ਜਾਨਵਰ ਵੀ ਬਹੁਤ ਜ਼ਿਆਦਾ ਚੰਗਾ।
ਹੂੰ ਹੂੰ ਸਹੀ ਗੱਲ ਆ ਬਾਈ। ਲੈ ਤੋਰਾ ਦੇਖੋ, ਬਰੀਡ ਚੈੱਕ ਕਰੋ, ਇੱਕ ਨੰਬਰ ਆ, ਲੇਵਾ ਕਮਾਲ ਦਾ, ਥਣ ਬੜਾ ਕਮਾਲ ਦਾ ਲੱਗਿਆ ਹਨਾ।
ਬਾਕੀ ਡਾਕਟਰ ਆ ਥਣ ਵੀ ਲੱਗਿਆ, ਬੱਚੀ ਵੀ ਬਹੁਤ ਜ਼ਿਆਦਾ ਕਮਾਲ ਦੀ ਹੈ। ਲੈ
ਹੂੰ ਸਹੀ ਗੱਲ ਆ। ਲੈ ਤੋਰਾ ਦੇਖੋ, ਐ
ਉਨੀ ਕੁ ਬਹਿੜਾ ਡਾਕਟਰ, ਉਹਨਾਂ ਕੁ ਲੇਵਾ ਲਈ ਫਿਰਦੀ ਆ ਕਰਮਾਂ ਵਾਲੀ।
ਉਹਨਾਂ ਕੁ ਲੇਵਾ ਲਈ ਫਿਰਦੀ ਆ। ਸਹੀ ਗੱਲ ਆ, ਬਰੀਕੀ ਵਾਲਾ ਕੰਮ ਆ ਨਾ, ਬਰੀਕੀ ਚ ਬਹੁਤ ਆ।
ਹਾਂ, ਇਹਦਾ ਬਾਕੀ ਡਾਕਟਰ ਨੂੰ ਸੂਈ ਕਰਕੇ ਲੱਗਦੀ ਹੈ, ਗੱਭਣ ਦੇਖਣੀ ਹੋਵੇ ਜਾਨ ਜੂਨ ਬੱਚੀ 'ਚ ਬਹੁਤ ਅੱਛੀ।
ਹੂੰ
ਹੁਣ ਸੂਈ ਕਰਕੇ ਕਿਨਾਂ ਤਾਂ ਪਸ਼ੂ ਫਿਰ ਲਿਫਰਦਾ ਜੇ ਆ। ਬਾਕੀ ਡਾਕਟਰ ਊਂ ਦਿਖਾ ਦੇ ਕੁਆਲਿਟੀ ਬੈਠ ਦੀ।
ਸਹੀ ਗੱਲ ਆ ਬਾਈ।
ਲੈ ਲੈ ਹਾਂ, ਆਪਦੇ ਵਿੱਤ ਦੇ ਹਿਸਾਬ ਨਾਲ ਡਾਕਟਰ ਲੇਵਾ ਵਾਲਾ ਹੈ।
ਹੂੰ ਲੈ ਕੁਆਲਿਟੀ ਦੇਖੋ ਬਾਈ, ਇੱਕ ਨੰਬਰ। ਸਹੀ ਗੱਲ ਆ ਬਾਈ। ਮੁੱਲ ਜਾਇਜ਼ ਉਪਰਾ?
ਮੁੱਲ ਡਾਕਟਰ ਜਾਇਜ਼ ਕਰਨੇ ਆਪਾਂ, ਮੁੱਲ ਨਹੀਂ ਵਾਲੇ ਕਰਦੇ ਆਪਾਂ, ਤਾਂ ਪਹਿਲੇ ਦੂਜੇ ਫੋਨ ਤੇ ਵੜਾ ਵਿਕ ਜਾਣਗੀਆਂ
ਠੀਕ ਆ, ਬਸ ਠੀਕ ਆ ਬਾਈ। ਮੁੱਲ ਨਹੀਂ ਬਾਈ ਕਹਿੰਦਾ ਬਾਹਲੇ ਕਰਦੇ, ਮੁੱਲ ਜਮਾ ਜਾਇਜ਼ ਹੋਣਗੇ। ਬੈੜ ਯਾਰ ਜਿੰਨੀ ਕਹਿ ਦੋ ਉਨੀ ਕੁਆਲਿਟੀ ਵਾਲੀ ਆ। ਵੱਡੀ ਗੱਲ ਬੱਚਾ ਮਗਰ ਬੱਚੀ ਆ, ਬਾਈ ਦੀ ਗੱਲ ਸਹੀ ਆ। ਦੋ ਨਗ ਮਿਲਣੇ, ਇੱਕ ਨਗ ਫ੍ਰੀ ਆ ਨਾਲ, ਠੀਕ ਆ ਕਿ ਨਹੀਂ?
ਨਿਆਣਾ ਜਾ ਕੇ। ਬਾਕੀ ਡਾਕਟਰ ਵੱਡੀ ਗੱਲ ਕੀ ਆ, ਤੂੰ ਜਾਂ ਡੇਲੀ ਵੀਡੀਓ ਪਾਉਣਾ, ਇਹ ਜਿਹਾ ਜਾਨਵਰ ਨਾ ਕੋਈ ਟਾਮਾ ਹੀ ਨਿਕਲਦਾ।
ਕੰਮ ਹੀ ਨਿਕਲਦਾ, ਸਹੀ ਗੱਲ ਆ ਬਾਈ।
ਹਾਂ, ਬਾਕੀ ਕੁਆਲਿਟੀ ਬਹੁਤ ਆ, ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਹੈ।
ਹੂੰ ਹੂੰ
ਬਾਕੀ ਡਾਕਟਰ ਬੱਚੀ ਲਾ ਲਾ ਨਾ ਲਾ ਲਾ, ਕੋਈ ਚੱਕਰ ਨਹੀਂ ਇਹਨੂੰ।
ਸਹੀ ਗੱਲ ਆ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਬਾਈ।
ਹਾਂ, ਧਾਰਾਂ ਆਪਾਂ ਮਾਰ ਕੇ ਦਿਖਾ ਦਿਆਂਗੇ।
ਦੇਖੋ ਚੂਣ ਬੜਾ ਚੰਗਾ ਨਾ, ਮੈਂ ਕਹਿੰਦਾ ਸਹੀ ਗੱਲ ਆ।
ਡਾਕਟਰ ਚੋਣ ਤਾਂ ਥਣ ਹੀ ਬੜਾ ਚੰਗਾ ਲੱਗਿਆ, ਬਸ ਚੋਣ ਤਾਂ ਥਣ ਦੇ ਸਿਰ ਤੇ ਹੀ ਹੋਣਾ। ਲੈ ਕੋਈ ਡਾਕਟਰ ਭੂਰ ਸਰਲਾ ਨਹੀਂ, ਤੇ ਨਿਆਣਾ ਵੀ ਆਪਾਂ ਪਾਤਾ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾਵੇ।
ਚਵਾਈ ਦੇਖੋ, ਹੂੰ
ਲੈ ਲੈ
ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਖੜਕਾ ਸੁਣਦਾ ਚਵਾਈ ਦਾ ਕਿ ਨਹੀਂ?
ਬਾਕੀ ਡਾਕਟਰ ਇਹ ਬੈੜ ਹੀ ਦੱਸਦੀ ਆ।
ਹੂੰ ਲੈ ਮਗਰਲੇ ਥਣਾਂ ਦੀ ਚੈੱਕ ਕਰ ਲਓ ਚਵਾਈ।
ਲੈ ਲੈ
ਲੈ ਚਵਾਈ ਤਾਂ ਇੱਕ ਨੰਬਰ ਆ ਨਾ,
ਲੈ ਬਾਕੀ ਡਾਕਟਰ ਇਹ ਆਪਣੀ ਬੈੜ ਦਾ ਕਿਸੇ ਦਾ ਵੀ ਆ, ਚੋਣ ਨਹੀਂ ਮਾੜਾ ਹੋਊਗਾ, ਉੱਤੋਂ ਬੰਦੇ ਨੇ ਦੇਖ ਲੈਣੀ ਆ।
ਚੂਣ ਨਹੀਂ ਮਾੜਾ। ਹੂੰ ਸਹੀ ਗੱਲ ਆ ਬਾਈ।
ਲੈ ਲੈ
ਚਵਾਈ ਇੱਕ ਨੰਬਰ ਆ, ਮੋਟਾ ਮੋਟਾ ਚੂਣ ਆ, ਥਾਣੀ ਦੱਸਦਾ ਬਾਈ ਦੀ ਗੱਲ ਸਹੀ ਆ।
ਲੈ
ਲੈ ਮੋਟਾ ਮੋਟਾ ਥਣ ਲੱਗਿਆ, ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ।
ਬਾਕੀ ਡਾਕਟਰ ਇਹ ਚੱਕਰੀ ਕੋਈ ਨਹੀਂ। ਬਾਕੀ ਡਾਕਟਰ ਲੈ ਮੂੰਹ ਹੁਣ ਆਪਾਂ ਹੋਰ ਮਾਰ ਦੇਣਾ ਤਾਂ।
ਹੂੰ ਚਵਾਈ ਬਾਹਲੀ ਚੰਗੀ ਯਾਰ, ਚੂਣ ਬੜਾ ਚੰਗਾ ਕਰਮ ਵਾਲੀ ਦਾ।
ਲੈ ਲੈ ਇਹਦਾ ਡਾਕਟਰ ਜੀ ਲੱਗਦਾ ਯਾਰ। ਬਾਕੀ ਡਾਕਟਰ ਪਤਾ ਆਈਂ ਬਈ ਆ।
ਹੂੰ
ਬਾਕੀ ਹੁਣ ਡਾਕਟਰ ਥਾਂ ਦਿਖਾ, ਬੈਠ ਨਹੀਂ ਕੱਢਿਆ।
ਹੂੰ ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਕਿਆ ਬਾਤ ਆ ਬਾਈ।
ਲੈ ਬਾਹਰ ਡਾਕਟਰ ਬਾਕੀ ਥਾਂ ਤੁਹਾਨੂੰ ਚੰਗਾ ਲੱਗਿਆ, ਬਾਕੀ ਮੁੱਠੀ ਆ ਥਾਣਾ। ਲੈ ਕੋਈ ਲੇਖੇ ਹੀ ਡਾਕਟਰ ਬੈਠਦਾ ਯਾਰ।
ਹੂੰ ਸਹੀ ਗੱਲ ਆ ਬਾਈ। ਤੇ ਮੁੱਲ ਜਾਇਜ਼ ਉਪਰਾ?
ਮੁੱਲ ਡਾਕਟਰ ਜਾਇਜ਼ ਕਰਨੇ ਆਪਾਂ, ਮੁੱਲ ਨਹੀਂ ਵਾਲੇ ਕਰਦੇ।
ਠੀਕ ਆ ਬਾਈ। ਇੱਕ ਨੰਬਰ ਆ, ਠੰਡੀ ਠੁੰਡੀ ਫੁੱਲ ਆ, ਚਵਾਈ ਇੱਕ ਨੰਬਰ ਆ।
ਬਾਕੀ ਡਾਕਟਰ ਸੀਜ਼ਨ ਤਾਂ ਬਾਹਲੀ ਜਾਂਦੀ ਹੈ ਜੀ ਡਾਕਟਰ, ਕੋਈ ਥੋੜੀ ਨਾ ਮੰਨੇ।
ਹਾਂ ਕੱਦ ਬਰੀਡ ਬਹੁਤ ਆ ਗਈ।
ਲੈ ਲੈ
ਲੈ ਲੇਵਾ ਦੇਖੋ ਕਰਮਾਂ ਦਾ, ਕਿਆ ਬਾਤ ਆ ਬਾਈ। ਲੈ।
ਬਾਕੀ ਡਾਕਟਰ ਨਾ ਦੋਨੇ ਪਾਸੋਂ ਦਿਖਾ ਦੇ ਥਣ ਲੇਵਾ, ਐ ਨਾ ਮੰਨੇ ਵੀ ਇੱਕ ਪਾਸੋਂ, ਇਧਰੋਂ ਵੀ ਦਿਖਾ ਦੇ ਥਣ, ਬਾਕਾ ਉਨਾ ਹੀ ਚੰਗਾ ਇਧਰੋਂ ਲੈ।
ਬਾਕੀ ਹੂੰ ਸਹੀ ਗੱਲ ਆ ਬਾਈ, ਲੇਵਾ ਬਹੁਤ ਆ, ਸਹੀ ਗੱਲ ਆ, ਥਣ ਵੀ।
ਬਾਕੀ ਕੋਲੇ ਦਿਖਾ ਦੇ ਥਣ ਸਮਾਰ ਕੇ ਨੇੜੇ ਹੋ ਕੇ ਲੈ। ਬਾਕੀ ਡਾਕਟਰ ਦਾ ਥਣ ਲੇਵਾ ਦਾ ਕੋਈ ਕਮਾਲ ਹੀ ਕਰੀ ਖੜੀ ਆ ਵੱਛੀ ਯਾਰ।
ਹੂੰ ਸਹੀ ਗੱਲ ਆ।
ਬਾਕੀ ਬਾਕੀ ਡਾਕਟਰ ਹੋਰ ਵੀ ਆ, ਹੱਥ ਨੂੰ ਤੂੰ ਬੈਠ ਦੇਖੀ ਜਿੰਨਾ ਕੁ ਲੇਵਾ ਹੈਗਾ, ਇੰਨਾ ਕੁ ਲੇਵਾ ਨੇ ਹੋਰ ਤਿਆਰ ਕਰ ਲੈਣਾ।
ਹੂੰ ਸਹੀ ਆ,
ਹਜੇ ਤਾਂ ਇਹਨਾਂ ਵੀ ਤੜਕੇ ਦਾ ਵੇਲਾ, ਹੁਣ ਆਪਾਂ ਵੀ ਮੰਨ ਆਏ ਆ ਵੀ ਚੱਲ ਦੁੱਧ ਜੇ ਆਪਾਂ ਕੱਢਾਂਗੇ ਫੇਰ ਹੀ ਪਸ਼ੂ ਨੇ ਤਿਆਰ ਹੋਣਾ, ਜੇ ਆਪਾਂ ਥੱਲੇ ਹੱਡੀ ਪਸ਼ੂ ਮੱਛੀ ਜਾਂਦਾ।
ਸਹੀ ਆ ਬਾਈ। ਹੂੰ ਹੂੰ ਸਹੀ ਗੱਲ ਆ ਬਾਈ।
ਹਾਂ, ਬਾਕੀ ਤੂੰ ਦੇਖ ਲੈ ਕੁਆਲਿਟੀ ਬਹਿਣ ਦੀ ਆਪ ਹੀ।
ਹੂੰ ਬਾਕੀ ਬਈ ਮੁੱਲ ਜਮਾ ਜਾਇਜ਼ ਹੋਊਗਾ।
ਹਾਂ,
ਅੱਗੇ ਬਈ ਦੋ ਨੰਬਰ ਤੇ ਕਿਹੜਾ ਸੂਆ ਸੂਈ ਹੈ,
ਇਹ ਡਾਕਟਰ ਦੂਜਾ ਸੂਆ ਸੂੰਦੀ ਹੈ।
ਕਿੰਨੇ ਦਿਨ ਲੈਂਦੀ ਹੈ ਬਈ?
ਮਨੇ ਡਾਕਟਰ ਤਿਆਰੀਆਂ ਜੀ ਆ, ਸੂਬੂ ਘੰਟੇ ਖੰਡ ਚ।
ਸਹੀ ਗੱਲ ਆ ਬਈ, ਵੱਟ ਜਾ ਕਰੀ ਜਾਂਦੀ ਹੈ ਨਾ ਬਸ।
ਹਾਂ, ਵੱਟ ਕਰੀ ਜਾਂਦੀ ਹੈ ਇਹਦਾ ਬਸ ਤਿਆਰੀਆਂ ਜੀ ਆ।
ਹੂੰ ਸੂਣ ਦੀਆਂ ਬਿਲ।
ਬਾਕੀ ਡਾਕਟਰ ਨਾ ਬੱਚੀ ਜਦੋਂ ਸੂਸਾ ਵੀ ਬਾਈ ਨੂੰ ਤੂੰ ਲੇਵਾ ਦੇਖੀ ਵੀ ਕਿੰਨਾ ਕਾ ਥਣ ਥੁਣ ਦਾ ਤਾਂ ਕੋਈ ਹੁਣ ਵੀ ਦੇਖਾ ਨਹੀਂ, ਪਰ ਸੂਕੇ ਦਾ ਕਿ ਇਦੋਂ ਵੀ ਤਿਆਰ ਹੋ ਜਾਣਾ।
ਹੂੰ ਹੂੰ ਇਦੋਂ ਦੁੱਗਣਾ ਲੇਵਾ ਤਿਆਰ। ਹੂੰ
ਬਾਕੀ ਡਾਕਟਰ ਸਮੀ ਪਲੀ ਬਹੁਤ ਆ, ਜਿਹਨੇ ਮਾਲਕ ਤੋਂ ਲਈ ਆ, ਦੁੱਧ ਇਹਦਾ ਵੀ ਪੱਚੀ ਛੱਬੀ ਕਿਲੋ ਚੋਇਆ ਦੱਸਿਆ।
ਠੀਕ ਆ।
ਬਾਕੀ ਹੁਣ ਆਪਾਂ ਕੋਈ ਆਪਾਂ ਲਿਆਉਂਦੇ ਆ ਪਸ਼ੂ, ਆਪਣਾ ਘਰ ਦਾ ਕੋਈ ਨਹੀਂ, ਬਾਕੀ ਅਗਲੇ ਹੀ ਸੇਵਾ ਤੇ ਆ।
ਹੂੰ ਸੇਵਾ ਦੇ ਬਾਈ, ਬਰੀਡ ਬਹੁਤ ਹੈ ਨਾ।
ਹਾਂ, ਬਾਕੀ ਡਾਕਟਰ ਦਾ ਕੁਆਲਿਟੀ ਦੇਖ ਲੈ, ਬੈੜ ਆਪੀ ਕਹਿੰਦੀ ਆ ਮੂੰਹੋਂ ਵੀ ਵਾਕਈ ਚੰਗੀ ਆ ਲੈ।
ਫੇਸ ਦੇਖ, ਬੋਦੀ ਬਾਦੀ ਪੂਰੀ ਫੁੱਲ ਆ ਬਾਈ, ਸਨੱਕ ਪਾਉਣ।
ਬਾਕੀ ਕੱਦ ਵੀ ਡਾਕਟਰ ਬਹੁਤ ਆ, ਕੋਈ ਜਾਨ ਨਾ ਹੌਲੀ ਬੰਦੇ ਵੀ ਥੋੜੀ ਆ, ਜਾਨ ਜਿੰਦ ਬਹੁਤ ਆ।
ਹੂੰ ਸਹੀ ਗੱਲ, ਜਾਣ ਜਿੰਦ ਬਹੁਤ ਆ, ਸੂਣ ਦੀਆਂ ਜਮਾਂ ਤਿਆਰੀਆਂ ਦੇਖ।
ਹਾਂ, ਬਸ ਤਿਆਰੀਆਂ ਜੀ ਡਾਕਟਰ ਤੂੰ ਬਣਾ ਘੰਟੇ ਖੰਡ ਚ ਇਹਨੂੰ।
ਲੇਵਾ ਦੇ, ਲੇਵਾ ਦੇ ਕਮਾਲ ਆ ਬਾਈ, ਕੱਲਾ ਕੱਲਾ ਥਣ ਮੂਹਰੋਂ ਲੇਵਾ ਦੇਖੋ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ।
ਹਾਂ,
ਖੋਲ ਬਈ, ਪਲੀ ਵੀ ਬਹੁਤ ਆ ਯਾਰ।
ਬਾਕੀ ਡਾਕਟਰ ਨਾਲ ਜਾਨ ਵਾਲੀ ਆ ਬੈੜ, ਕੋਈ ਐ ਤਾਂ ਹੈ ਨਹੀਂ ਵੀ ਲਿੱਸੀ ਆ ਲੈ।
ਹੂੰ
ਬਾਕੀ ਡਾਕਟਰ ਨੂੰ ਦਿਖਾ ਦੇ ਕੱਦ ਕੁੱਦ ਬੈੜ ਦਾ ਦੇਖ, ਪੂਰੀ ਜਾਨ ਵਾਲੀ ਬੈੜ ਹੈ।
ਸਹੀ ਗੱਲ ਆ ਬਈ। ਕੱਦ ਦੇਖ ਬਾਈ, ਖੜਨੀ ਖੁੜਨੀ ਬੈੜ ਦੀ ਪੂਰੀ ਚੰਗੀ ਆ, ਜਾਨ ਵਾਲੀ ਆ, ਬਰੀਡ ਵਾਲੀ ਬੈੜ ਆ।
ਬਾਕੀ ਡਾਕਟਰ ਯਾਰ ਟਾਮੀ ਬੈੜ ਨਿਕਲਦੀ ਹੈ ਛੇਤੀ ਬੈੜ ਹੀ ਨਿਕਲਦੀ, ਆਪਾਂ ਹੁਣ ਰੋਜ਼ ਗੇੜੀ ਦਿੰਦੇ ਆ।
ਹੂੰ ਸਹੀ ਗੱਲ ਆ ਬਾਈ।
ਬਾਕੀ ਡਾਕਟਰ ਨੂੰ ਦਿਖਾ ਦੇ ਤੋਰਾ ਤਾਰਾ ਬੈੜ ਦਾ, ਪੂਰੀ ਜਾਨ ਵਾਲੀ ਬੈੜ ਹੈ।
ਹੂੰ ਜਾਨ ਵਾਲੀ ਬੈੜ ਆ।
ਜੇ ਡਾਕਟਰ ਸੂਪੀ ਆ ਲੈ ਬੈੜ ਨੇ ਲੇਵਾ ਜਿੰਨੀ ਕੁ ਬੈੜ ਆ ਉਹਨਾਂ ਕੁ ਲੇਵਾ ਤਿਆਰ ਕਰ ਜਾਣਾ ਇਹਨੇ। ਬਾਕੀ ਡਾਕਟਰ ਨੂੰ ਦਿਖਾ ਦੇ ਆ ਪੱਧਰ ਪੁੱਧਰ ਤੇ ਵੱਡੀ ਬੁੱਢੀ ਕਿੰਨੀ ਆ ਲੈ।
ਹੂੰ ਸਹੀ, ਬਰੀਡ ਵਾਲੀ ਆ ਨਾ ਜਾਤ।
ਕੋਈ ਡਾਕਟਰ ਢੂਹੀ ਢਾਈ ਇੰਚ ਦੀ ਜਾਨ ਬੈੜ 'ਚ ਬਹੁਤ ਜ਼ਿਆਦੇ ਹੈ, ਕੋਈ ਐ ਨਾ ਮੰਨੇ ਬੰਦਾ ਵੀ ਲਿੱਸੀ ਹੈ ਛੋਟੀ ਹੈ।
ਹੂੰ
ਬਾਕੀ ਤੂੰ ਦਿਖਾ ਦੇ ਡਾਕਟਰ ਪੱਧਰ ਪੁੱਧਰ ਤੇ ਕੁਆਲਿਟੀ ਬੈੜ ਦੀ।
ਸਹੀ ਗੱਲ ਆ ਬਾਈ। ਕਿਆ ਬਾਤ ਆ ਯਾਰ।
ਹਾਂ, ਬਹੁਤ ਜ਼ਿਆਦਾ ਚੰਗੀ ਹੈ ਡਾਕਟਰ ਬੈੜ।
ਹੂੰ ਪਤਾ ਲੱਗਦਾ ਵੀ ਖੁਰਾਕ ਨਾਲ ਪਲੀ ਵੀ ਆ ਕਿ ਨਹੀਂ। ਹੂੰ
ਹਾਂ, ਡਾਕਟਰ ਆਪੇ ਬੈੜ ਨਾ ਮੂੰਹੋਂ ਬੋਲਦੀ ਹੈ।
ਸਹੀ ਗੱਲ ਆ ਬਾਈ। ਤੇ ਮੁੱਲ ਭਰਾ ਜਾਇਜ਼ ਹੋਊਗਾ?
ਮੁੱਲ ਡਾਕਟਰ ਜਾਇਜ਼ ਕਰਨੇ ਆਪਾਂ, ਮੁੱਲ ਤਾਂ ਬਾਹਲੇ ਕਰਦੇ ਹੀ ਨਹੀਂ ਹੁੰਦੇ ਯਾਰ।
ਠੀਕ ਆ ਬਾਈ, ਮੁੱਲ ਬਾਈ।
ਹੁਣ ਤੁਹਾਨੂੰ ਅੱਗੇ ਵੀ ਵੀਡੀਓ ਪਾਉਣਾ, ਆਪਣੀਆਂ ਘੰਟੇ ਖੰਡ 'ਚ ਹੀ ਵਿਕਦੀਆਂ।
ਹੂੰ ਹੂੰ
ਵੱਡੀ ਗੱਲ ਕੀ ਆ ਡਾਕਟਰ ਯਾਰ, ਤੂੰ ਬੈੜ ਦੇਖ ਲੈ, ਆਪੀ ਦੱਸਦੀ ਆ ਲੈ।
ਸਹੀ ਗੱਲ ਹੈ।
ਲੈ ਡਾਕਟਰ ਸੀਲ ਠੰਡੀ ਦੇਖੋ ਲੈ।
ਠੰਡੀ ਦੇ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ ਡਾਕਟਰ ਜਿੱਧਰ ਦੀ ਮਰਜ਼ੀ ਬਹਿ ਜਾ, ਕਹਿਣੇ ਹੀ ਕੁਛ ਨਹੀਂ ਕਰਮ ਆਈ ਲੈ। ਲੈ ਬਾਕੀ ਡਾਕਟਰ ਥਾਣ ਦਿਖਾ ਦੇ ਮੂਹਰੋਂ ਪਿਛਾਂਹ ਤੋਂ ਦੋਨੇ ਪਾਸੋਂ ਦਿਖਾ ਦੇ, ਨਾਲਾਂ ਨੂੜਾਂ ਥਾਣਾ ਤੇ ਦੇਖੋ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ। ਲੈ
ਬਾਕੀ ਡਾਕਟਰ ਨੇ ਜੇ ਸੂਪੀ ਬਹਿਰ ਨੇ ਤਿਆਰੀ ਦੇਖੀ, ਬਹਿਰ ਨੇ ਬਹੁਤ ਜ਼ਿਆਦਾ ਤਿਆਰ ਹੋ ਕੇ ਸੂਣਾ।
ਹੂੰ ਸਹੀ ਗੱਲ ਆ ਬਾਈ।
ਬਾਕੀ ਵੱਡੀ ਗੱਲ ਕੀ ਆ ਡਾਕਟਰ, ਤੂੰ ਸੀਲ ਠੰਡੀ ਦੇਖ ਲੈ, ਥਾਣ ਦੇਖ ਡਾਕਟਰ ਨੇ ਲੱਗਿਆ ਲੈ।
ਲੇਵਾ ਦੇਖ, ਲੇਵਾ ਵੀ ਕਮਾਲ, ਕਿਆ ਬਾਤ ਆ ਬਾਈ। ਹੂੰ
ਬਾਕੀ ਡਾਕਟਰ ਨਾਲ ਪੂਰੀ ਜਾਨ ਵਾਲੀ ਬਹਿਰ ਤੇ ਕੱਦ ਦਿਖਾ ਦੇ, ਕੋਈ ਬੰਦਾ ਇਹਨਾਂ ਮੰਨੇ ਵੀ ਛੋਟੀ ਆ, ਦੇਖ ਪੂਰਾ ਕੱਦ ਵਜਨ ਹੈ, ਕੋਈ ਛੋਟੀ ਨਾ ਮੰਨੇ ਬਹਿਰ।
ਲੈ ਫੁੱਲ ਕਰਦਾ, ਫੁੱਲ ਬਰੀਡ। ਹੂੰ ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਦੂਜਾ ਸੂਆ ਸੂੰਦੀ ਆ, ਥੋੜੀ ਜਿਹੀ ਬੈੜ ਕੱਚੀ ਆ, ਚੱਲ ਆਪਾਂ ਪਹਿਲਾਂ ਨਾਲ ਹੀ ਜਮਨ ਵੀਡੀਓ ਪਾ ਦਿੰਦੇ, ਤਿਆਰ ਕਰਕੇ ਪਾਉਣ ਵਾਲੀ ਸੀ।
ਹੂੰ ਸਹੀ ਆ ਬਾਈ।
ਹਾਂ, ਬਾਕੀ ਬੈੜ ਦੀ ਡਾਕਟਰ ਕੁਆਲਿਟੀ ਇਹਦੀ ਵੀ ਦਿਖਾ ਦੇ, ਕੁਆਲਿਟੀ ਡਾਕਟਰ ਬਹੁਤ ਜ਼ਿਆਦਾ ਹੈ ਇਹਦੀ ਵੀ।
ਹੂੰ ਕੁਆਲਿਟੀ ਦੇਖ ਹਨਾ, ਫੇਸ ਬੜਾ ਚੰਗਾ, ਬਿਊਟੀ ਫੁੱਲ ਆ, ਚਮਕ ਫੁੱਲ ਆ ਹਨਾ।
ਹਾਂ, ਬਹੁਤ ਜ਼ਿਆਦਾ ਚੰਗੀ ਆ ਡਾਕਟਰ, ਥੋੜੀ ਨਾ ਮੰਨੇ। ਲੈ ਲੈ ਪੂਰਾ ਡਾਕਟਰ ਕੱਦ ਬੈਠਾ, ਜਿੱਦੇ ਬੈਠ ਤਿਆਰ ਹੋਣਾ ਬੈਠ ਦੱਸੂਗੀ ਮੂੰਹੋਂ ਵੀ ਵਾਕਈ ਚੰਗੀ ਆ ਮੈਂ।
ਲੈ ਛੋਟੀ ਨਾ ਮੰਨੋ, ਬਰੀਡ ਬਹੁਤ ਹੈ, ਦੱਸੋਗੇ। ਹੂੰ ਪੱਧਰ ਪੁੱਧਰ ਪੂਰੀ ਆ ਨਾ ਤੂੰ।
ਹਾਂ, ਇਹਦਾ ਆਪਣਾ ਹੁਣ ਕੱਚੀ ਦਾ ਭਾਅ ਕੱਚੀਆਂ ਵਾਲਾ ਹੋਣਾ।
ਹੂੰ ਠੀਕ ਆ।
ਹਾਂ,
ਹੂੰ ਕੱਚੀ ਆ ਬਾਈ ਕਹਿੰਦਾ, ਉਸ ਹਿਸਾਬ ਨਾਲ ਭਾਅ ਜਿਹੜਾ ਜਮਾਂ ਜਾਇਜ਼ ਰੱਖਾਂਗੇ। ਤੋਰਾ ਚੈੱਕ ਕਰੋ, ਬਰੀਡ ਚੈੱਕ ਕਰੋ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ ਲੱਗਿਆ ਕਰਮ ਵਾਲੀ ਨੂੰ, ਮੁੱਠੀ ਵਾਲਾ ਥਣ।
ਬਾਕੀ ਡਾਕਟਰ ਨੇ ਬੈਠ ਨੂੰ ਆਪੀ ਦੱਸੂ ਵੀ ਜਦੋਂ ਤਿਆਰ ਹੋ ਗਈ ਬੈਠ ਨੇ ਉਹਦੇ ਦੱਸਣਾ ਮੈਂ ਵਾਕਈ ਚੰਗੀਆਂ। ਲੈ ਬਾਕੀ ਪ੍ਰਿੰਟ ਪ੍ਰੂੰਟ ਦਿਖਾ ਦੇ, ਬਾਕੀ ਠੰਡੀ ਸੀਲ ਡਾਕਟਰ ਦਿਖਾ ਦੇ।
ਹੂੰ
ਲੈ ਲੈ ਜਿਵੇਂ ਮਰਜ਼ੀ ਬਾਈ ਜੀ, ਡਾਕਟਰ ਕਹਿਣਾ ਹੀ ਕੁਛ ਨਹੀਂ ਇਹਨੇ ਤਾਂ।
ਲੈ ਬਾਈ ਜਿਵੇਂ ਮਰਜ਼ੀ ਹੱਥ ਫੇਰੀ ਚੱਲ। ਤੇ ਥਣ ਦੇਖੋ ਲੱਗਿਆ, ਲੈ ਪੂਰਾ ਮੁੱਠੀ ਵਾਲਾ ਥਣ ਆ, ਪੂਰੀ ਵਿੱਥੀ ਦੇ ਥਣ।
ਲੈ ਬਾਕੀ ਡਾਕਟਰ ਜਿੱਦੇ ਬੈਠ ਤਿਆਰ ਹੋਣੀ ਹੈ, ਆਪਣਾ ਮੁੱਲ ਜਾਇਜ਼ ਹੋਣਾ, ਇਹਦੇ ਤਿਆਰ ਹੋਊਗੀ ਉਹਦੇ ਪਤਾ ਹੀ ਹੈ ਵੀ ਕਿੰਨੇ ਕੁ ਦੀ ਆ ਬੈੜ।
ਹੂੰ
ਬਾਕੀ ਡਾਕਟਰ ਊਂ ਵੀ ਸੰਭੀ ਪਲੀ ਆ, ਕੋਈ ਲਿੱਸੀ ਨਾ ਮੰਨੇ, ਪੂਰੀ ਸਾਫ ਸੁਥਰੀ ਬੈੜ ਹੈ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ। ਚਮਕ ਚੰਗੀ ਆ, ਪੱਧਰ ਆ ਉੱਤੋਂ ਬਾਈ, ਤੇ ਲੇਵਾ ਬਹੁਤ ਸੋਹਣਾ, ਸਟਾਰਟਿੰਗ ਬਹੁਤ ਚੰਗੀ ਆ, ਬਹੁਤ ਸੋਹਣਾ ਲੇਵਾ ਤਿਆਰ ਕਰੂ।
ਡਾਕਟਰ ਬੈੜ ਦੀ ਤਿਆਰੀ ਚ ਆਉਣਾ ਨਾ, ਬੈੜ ਦੱਸੂਗੀ ਵਾਕਈ ਚੰਗੀ ਆ।
ਹੂੰ ਸਹੀ ਗੱਲ ਆ, ਕੱਚੀ ਕੱਚੀ ਫਿਰਦੀ ਆ।
ਇਹ ਤਾਂ ਬੈੜ ਹੀ ਕੱਚੀ ਕੱਚੀ ਫਿਰਦੀ ਹੈ।
ਤੇ ਨਾਗਸੀ ਭਰਾ ਕੋਲੇ ਤਿੰਨ ਤਿੰਨ ਹੀ ਦਿਖਾਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।